ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਵੇਰ ਹੋ ਚੁੱਕੀ ਹੈ ਤੇ ਇੱਧਰ ਟੈਂਟ ਟੁੰਟ ਪੱਟ ਲਿਆ ਆਪਾਂ। ਰਾਤ ਇੱਥੇ ਹੀ ਬਣਾ ਕੇ ਖਾਧਾ ਪੀਤਾ ਸੀ। ਉਧਰ ਪ੍ਰੀਤ ਵਿਊ ਦਾ ਨਜ਼ਾਰਾ ਲੈਂਦਾ ਹੁਆ। ਰਮਾਨ ਇੱਧਰ ਗੱਡੀ 'ਚ ਹੀ ਸੁੱਤਾ ਸੀ, ਕਹਿੰਦਾ ਮੈਨੂੰ ਬਾਹਰ ਠੰਡ ਲੱਗਦੀ ਹੈ। ਦੇਖੋ ਵਿਊ। ਹੁਣ ਚੱਲਦੇ ਆਪਾਂ ਵਾਟਰਫਾਲ ਤੇ।
ਪਤਾ ਨਹੀਂ HPC ਹੈ, ਹਿਮਾਚਲ Pradesh.
Himachal Pradesh Cricket Association, UPCA।
ਹਾਂ,
ਹਾਂ, ਇਹੀ ਹੈ।
PCA, HPCA।
ਉੱਧਰ ਚੱਲੇ ਆ। ਇਹੋ ਜਿਹੀ ਗੱਲਬਾਤ ਆ। ਮੋੜ ਕੂਣੀ ਮੋੜ ਹੀ ਆ ਸਾਰੇ ਇੱਥੇ।
Yeah, baby, go.
You are right ਕਹਿੰਦੀ ਤੁਸੀਂ ਸਟੇਡੀਅਮ ਤੇ ਪਹੁੰਚ ਚੁੱਕੇ ਹੋ।
ਆਹ ਸੀ entry.
ਆਹ ਸੀ ਐਂਟਰੀ ਸਟੇਡੀਅਮ ਦੀ। ਹਜੇ ਤਾਂ ਖੁੱਲ੍ਹਾ ਹੀ ਨਹੀਂ ਹੋਣਾ।
No re entry, respect all, respect all, respect all.
ਬੋਤਲਸ ਬੂਤਲਸ ਕਹਿੰਦੇ ਵੀ ਆਪਦਾ ਧਿਆਨ ਰੱਖਣਾ ਵੀ ਕੁਛ ਕਚਰਾ ਨਹੀਂ ਸੁੱਟਣਾ ਇੱਥੇ, ਗੰਦ ਬਿਲਕੁਲ ਨਹੀਂ ਪਾਉਣਾ।
ਇਹਦਾ ਬੰਦ ਆ ਹਜੇ ਤਾਂ।
ਹਜੇ ਬੰਦ ਆ ਬਈ।
ਕੈਮਰਾ ਤਾਂ ਖੋਲੋ।
ਉਹ ਦੇਖੋ, ਉਹ ਬੈਠਾ, ਉਹਨੂੰ ਪੁੱਛ ਗਿਆ, ਉੱਤਰ ਕੇ ਪੁੱਛ ਗਿਆ।
ਉਹਨੂੰ ਪੁੱਛੀ ਕਿੰਨੇ ਵਜੇ ਖੁੱਲੂ। ਜਰਮਨ ਯਾਰ, ਕਿੰਨੇ ਵਜੇ ਓਪਨ ਹੋਊਗਾ? ਕਹਿ ਬਈ ਅੰਦਰ ਜਾ ਸਕਦੇ
ਇਹ ਆ ਗੱਲਬਾਤ ਆ ਇੱਥੇ। ਆਹ ਗਾ ਸਟੇਡੀਅਮ ਦਾ ਮੈਪ, ਬਾਹਰੋਂ ਹੀ ਦੇਖ ਲਓ। ਪਹੁੰਚ ਗਏ ਜੀ ਸਪੋਰਟਸ ਕੰਪਲੈਕਸ 'ਚ। ਤੇ ਇਹ ਜਿਹਾ ਵਿਊ ਇੱਧਰ ਦਾ। ਕਮਿਸ਼ਨਰ ਦੀ ਰੈਜ਼ੀਡੈਂਸ ਆ ਉਹ ਤਾਂ। ਰੋਡ ਕੋਈ ਬਹੁਤਾ ਚੰਗਾ ਨਹੀਂ ਇਹ ਉਹਦੇ ਵਾਂਗੂ।
ਹਾਂ। ਲਮਲਾ ਕਿਹੜਾ ਬੁਰਾ ਹਾਲ ਹੀ ਆ।
ਹਾਂ, ਆਪਾਂ ਜਾ ਰਹੇ ਹਾਂ ਜੀ ਮੈਕਲੋਡਗੰਜ ਨੂੰ। ਤੇ ਇੱਥੇ ਆਪਾਂ ਰਾਹ 'ਚ ਰੁਕੇ ਸੀਗੇ, ਕੱਪੜੇ ਕੁੱਪੜੇ ਚੇਂਜ ਕਰਕੇ ਟੱਚ ਵਿੱਚ ਹੋ ਕੇ ਚੱਲੇ ਆ। ਪ੍ਰੀਤ ਨਹੀਂ ਹੋਇਆ ਟੱਚ, ਇਹ ਕਹਿੰਦਾ ਮੈਂ ਉੱਥੇ ਜਾ ਕੇ, ਇਹ ਕਹਿੰਦਾ ਝਰਨੇ ਤੇ ਨਹਾਊਂਗਾ,
ਝਰਨੇ ਤੇ ਹੋਵਾਂਗੇ ਟੱਚ ਤਾਂ ਉੱਥੇ ਜਾ ਕੇ।
ਇਹ ਕਹਿੰਦਾ ਚਰਨੇ ਨਾਲ ਨਹਾਊਂਗਾ।
ਝਰਨੇ ਨਾਲ ਨਹਾਊਂਗਾ ਨਾ।
ਇਹ ਚਰਨੇ ਨਾਲ ਨਹਾਊ।
ਹੁਣ ਝਰਨਾ ਕਿੱਥੋਂ ਲਿਆ ਕੇ ਦਈਏ ਇਹਨੂੰ ਨਹਾਉਣ ਨੂੰ ਨਾਲ?
ਅੱਛਾ।
ਬੱਦਲਾਂ 'ਚ ਪੈਂਦੀਆਂ ਸਨੈਪਾਂ, ਥੱਲੇ ਆਉਂਦੇ ਕਿੱਥੋਂ।
ਹਾਂ, ਕੱਲ ਨੂੰ ਆ ਜਾਣਗੇ ਥੱਲੇ ਅੰਮ੍ਰਿਤਸਰ।
ਕੱਲ ਨੂੰ ਆ ਜਾਗੇ ਥੱਲੇ।
ਅੱਜ ਦਾ ਦਿਨ ਤਾਂ ਬੱਦਲਾਂ 'ਚ ਹੀ ਪੈਣਗੀਆਂ।
ਹਾਂਜੀ, ਆਪਾਂ ਪੂਰੇ ਸੰਘਣੇ ਜੰਗਲਾਂ 'ਚ ਫਿਰਦੇ ਹਾਂ ਹੁਣ ਇਸ ਟਾਈਮ। ਬਾਹਰੋਂ ਨਜ਼ਾਰਾ ਦਿਖਾਵਾਂ ਫਿਰ। ਫੋਨ ਨਾ ਸਟਿਆ ਦੀ। ਕਚਰਾ ਫੈਂਕਣਾ ਮਨਾ ਹੈ। ਉਹ ਤੇਰੀ ਭੈਣ।
ਬੁਲਟਾਂ ਤੇ ਆਵੇ ਯਾਰ।
ਰਮਾਨ ਗਿਆ ਹੋਇਆ ਜੀ ਦੁੱਧ ਲੈਣ,
ਇੱਥੋਂ ਤੱਕ ਹੀ ਛੱਡ ਕੇ ਮੁੜ ਜਾਂਦੇ ਆ ਕੈਬਾਂ ਹੀ ਵਾਲੇ ਤਾਂ।
ਤੇ ਫਿਰ ਚਾਹ ਬਣਾਵਾਂਗੇ ਕਿਤੇ। ਫਰੀਦ ਦਾ ਹਜੇ ਸਰੀਰ ਨਹੀਂ ਬਣਿਆ,
ਆਪਾਂ ਕਾਇਮ ਆ ਪੂਰੇ।
ਆਪਾਂ ਤਾਂ ਠੀਕ ਹੀ ਹੁੰਦੇ ਆ। ਆਪਾਂ ਹੁਣ ਇੱਧਰੋਂ ਜਾਣਾ ਸਿੱਧਾ ਨੀਚੇ ਨੂੰ ਬਸੂੰਗਾ ਵਾਟਰਫਾਲ ਨੂੰ। ਇੱਧਰ ਆਪਣੇ ਤਿੱਬਤੀਅਨ ਵੀਰ ਭਾਈ ਬਾਬਾ ਜੀ,
ਬਾਜੀ
ਆਹ ਦੇਖ ਪੈਂਟ ਸੈੱਟ ਕਰਦਾ ਆਉਂਦਾ। ਗੁੱਡ ਯਾਰ। ਮਾਨਸਾ ਵਾਲੇ 92 ਚ ਪਾ ਲਈ ਜੀ ਗੱਡੀ ਆਪਾਂ। ਹੁਣ ਐ ਨਹੀਂ ਪਤਾ ਵੀ ਅੱਗੇ ਉਹ ਖੜਾ ਹੋਵੇ ਟ੍ਰੈਫਿਕ ਵਾਲਾ ਪ੍ਰੇਮੀ ਖੜਾ ਹੋਵੇ ਕਿਤੇ ਚਲਾਨ ਕੱਟਦੇ।
ਆਹੀ ਵੀਡੀਓ ਹੀ ਚ ਪਾਉਂਦਾ ਹੁੰਦਾ, ਆਹੀ ਗਲੀਆਂ ਹੀ ਸੀਗੀਆਂ, ਉਹ ਆਹੀ ਹੈਗਾ।
ਆਹੀ ਆ ਫਿਰ, ਪ੍ਰੇਮੀ ਨਾ ਖੜਾ ਹੋਵੇ ਅੱਗੇ ਕਿਤੇ ਚਲਾਨ ਕਰਦੇ।
ਆ ਤਾਂ ਹੁਣ ਤੁਰਕੀ ਕੀੜਾ ਦੇਣਾ। ਹਾਂ, ਇਹਦਾ ਬਹੁਤ ਤੁਰ ਕੇ ਭੈਣ ਜੀ 3 ਕਿਲੋਮੀਟਰ ਇੱਥੋਂ।
ਹਾਏ ਅੰਗਰੇਜ਼ਣ, ਇੱਥੇ ਅੰਗਰੇਜ਼ਣ ਮੈਡਮਾਂ ਵੱਧ ਜਾਂਦੀਆਂ ਨੇ ਵਾਟਰਫਾਲ ਦੇਖਣ।
ਕੋਲੂ ਕਾ ਚੱਕ ਰੱਖਿਆ ਤੂੰ?
ਆਹ ਸਾਡੇ ਚਿੰਗ ਚੌਂਗ ਬਾਬਾ ਜੀ। ਇਹਦਾ ਦਰਸ਼ਕਾਂ ਨੂੰ ਮੈਂ ਉਹ ਦਿਖਾ ਰਿਹਾ ਗਾ ਵਿਊ ਵੀ ਕਿੱਧਰ ਦੀ ਆਉਣਾ, ਗਾਈਡ ਕਰ ਰਿਹਾ। 92 ਸੜਕ ਆ ਬਈ ਇਹ ਮੈਕਲੋਡਗੰਜ, ਜਦੋਂ ਮੇਨ ਮਾਰਕੀਟ ਆ ਨਾ ਉੱਥੋਂ ਜਾਂਦੀ ਹੈ। ਉਹ ਆਉਂਦਾ ਟੈਂਪੂ ਟਰੈਵਲਰ ਟੂਰਿਸਟ ਫੋਰਸ। Rail ਗੱਡੀ ਆਉਂਦੀ ਆ ਜੀ, ਟੈਂਪੂ ਟਰੈਵਲਰਾਂ ਦੀ ਰੇਲ ਗੱਡੀ ਆ ਗਈ। ਹਾਂ, ਇਹ ਕੱਦਾਂ ਨਹੀਂ ਕਿੰਨੇ ਲੰਘੀ ਜਾਂਦੇ ਯਾਰ। ਲੈ ਚਲੋ, ਇਹ ਨਹੀਂ ਹਟਦੇ ਸੇਵਕਾ, ਇੱਥੇ ਕੰਮ ਖਤਰੇ ਵਾਲੀ ਆ।
ਚਲੋ ਇਹਦਾ ਹਟਦੇ।
ਝਰਨੇ ਤੋਂ ਪਹਿਲਾਂ ਇੱਕ ਮੰਦਿਰ ਆਉਂਦਾ ਜੀ, ਤੇ ਆਪਾਂ ਉਹ ਮੰਦਿਰ ਦੇ ਵੀ ਦਰਸ਼ਨ ਕਰ। ਜੈ ਸ਼੍ਰੀ ਰਾਮ।
ਨਾ ਇਹਨਾਂ ਹੋਣਾ ਤਾਂ ਕੱਪੜੇ
ਨਹਾਉਣਾ ਨਹੀਂ ਹੁੰਦਾ, ਇਸ਼ਨਾਨ ਕਰਨਾ ਹੁੰਦਾ ਉਹਦੇ। ਤਲਾਬ ਮੇ ਨਹਾਣੇ ਕਾ ਸਮੇਂ ਉਹ ਦੇਖ।
ਗੋਰਖਾ ਰਾਈਫਲ ਨਵੀ ਗੋਰਖਾ ਰਾਈਫਲ ਦਾ ਇੱਥੇ।
ਗੋਰਖਾ ਰਾਈਫਲਸ ਆ ਇੱਥੇ।
ਝਰਨੇ ਕੀ ਤਰਫ ਜਾਣੇ ਕਾ ਰਾਸਤਾ। ਹਾਈ ਗਾਇਸ, ਉਹ ਦੇਖ ਕਿਵੇਂ ਛਾਲਾਂ ਮਾਰੀ ਜਾਂਦੇ ਆ।
ਝਰਨੇ ਕੀ ਇਹਦਾ ਨਹਾਈਏ ਫਿਰ।
ਉਹ ਦੇਖ,
ਉਹਦਾ ਪੂਲ ਬਣਾ ਰੱਖਿਆ ਇਹਨਾਂ ਨੇ, ਤਲਾਬ ਆ।
ਇਹਦਾ ਬੇਅਦਬੀ ਕਰੀ ਜਾਂਦੇ ਆ।
ਆਹੋ, ਇੱਦਾਂ ਨਹੀਂ ਚਾਹੀਦਾ ਯਾਰ, ਇਸ਼ਨਾਨ ਨੂੰ ਇਸ਼ਨਾਨ ਤਰ੍ਹਾਂ। ਉਹ ਲੈ, ਉਹਦਾ ਛਾਲਾਂ ਮਾਰੀ ਜਾਂਦੇ ਆ।
ਚਲੋ ਕੋਲੇ ਵਗ ਚਲੋ, ਡਰ ਤਾਂ ਨਹੀਂ ਲੱਗਦਾ।
ਚਲੋ ਚਲੋ, ਝਰਨੇ ਦਾ ਪਾਣੀ ਆ ਓਏ। ਬਹੁਤ ਹੀ ਸੋਹਣਾ ਵਿਊ ਪੁਆਇੰਟ ਆਉਂਦਾ। ਕਰ ਲਾ ਕਰ ਲਾ। ਝਰਨੇ ਵਾਲੀ ਲੋਕੇਸ਼ਨ ਤੇ ਪਹੁੰਚ ਗਏ ਆਪਾਂ। ਹਜੇ ਤਾਂ ਬਹੁਤ ਦੂਰ ਆ ਵੈਸੇ। ਆਹ ਸੀ ਮੈਪ ਮੈਕਲੋਡਗੰਜ ਦਾ, ਕਿੱਥੇ ਕਿਹੜੀ ਚੀਜ਼ ਹੈਗੀ। ਆਪਾਂ ਉਹ ਧਰਮਸ਼ਾਲਾ ਤੋਂ ਚੱਲੇ ਸੀ ਤੇ ਹੁਣ ਕਿਹੜੇ ਵਾਟਰਫਾਲ ਉਹ ਸੀ, ਬਾਗਸੂ ਵਾਟਰਫਾਲ। ਐਤਕੀ ਰਾਜੂ ਬਲੌਗ ਨਹੀਂ ਬਣਾ ਰਿਹਾ, ਕਹਿੰਦਾ ਤੂੰ ਬੋਲ ਦੇ। ਮੈਂ ਕਿਹਾ ਚੱਲ ਇਹ ਕਿਹੜਾ ਵੱਡੀ ਗੱਲ ਆ, ਬੋਲ ਦਿੰਨੇ ਆ। ਆਹ ਆ ਗਿਆ ਉਹ ਝਰਨਾ।
ਸਵਾਗਤ ਹੈ।
ਆ ਜਾਓ, ਲਾ ਦੂ।
ਆ ਜਿਹੜਾ ਨਾ ਦੋ ਤਰ੍ਹਾਂ ਦਾ ਐਡਵੈਂਚਰ ਹੋ ਰਿਹਾ, ਇਹ ਟਰੈਕਿੰਗ ਵਾਲੀ ਫੀਲ ਆ ਪੂਰੀ। ਇਹ ਮੁੰਡੇ ਦੇ ਆਪਣੇ ਦੇ ਆਪਰੇਸ਼ਨ ਹੋਇਆ ਫੌਜੀ ਦੇ ਦੋ। ਹੁਣ ਇਹ ਕਹਿੰਦਾ ਮੈਂ ਥੱਕ ਗਿਆ ਬੋਲਦਾ ਬੋਲਦਾ, ਮੈਨੂੰ ਗਾਲਾਂ ਗੂਲਾਂ ਜਿਹੀਆਂ ਦਿੱਤੀਆਂ। ਕਹਿੰਦਾ ਤੂੰ ਬਾਹਲਾ ਵੱਡਾ ਹੋ ਗਿਆ, ਕਹਿੰਦਾ ਤੂੰ ਯੂਟਿਊਬਰ ਬਣ ਗਿਆ, ਕਹਿੰਦਾ ਬੋਲਦਾ ਨਹੀਂ। ਆ ਲੈ, ਆ ਬੱਸ ਹੋ ਗਈ, ਇੰਨੀ ਕੀ ਚੜਾਈ ਚੜਿਆ ਇਹ ਤਾਂ ਬੱਸ।
ਆਪਰੇਸ਼ਨ ਹੋਇਆ, ਆਪਰੇਸ਼ਨ।
ਆਪਰੇਸ਼ਨ ਦੋ ਹੋਇਆ ਬਾਈ।
ਆਪਾਂ ਵਾਟਰਫਾਲ ਤੇ ਪਹੁੰਚ ਗਏ ਤੇ ਇਹ ਇੱਥੋਂ ਦਾ ਵਿਊ। ਇੱਧਰ ਫਰੀਦ ਫੋਟੋਆਂ ਕਰਾਈ ਜਾਂਦਾ।
ਇੱਕ ਮਿੰਟ ਵੀਰੇ,
ਟੀ ਮੌਤ ਦੇ ਮੂੰਹ 'ਚ ਹੀ ਫਿਰਦੀ ਆ, ਜਮੀ ਨੀ ਡਰਦੀ ਮਰਨ ਤੋਂ। ਲੈ ਲੈ ਲੈ, ਪੋਜ ਦੇਖ, ਐਕਸ਼ਨ ਦੇਖ ਇਹਦੇ। ਲੈ ਬਈ, ਇੱਥੇ ਜੋੜਾ ਪੋਜ ਕਰਾਉਂਦਾ ਹੋਇਆ। ਤੇ ਚਲੋ ਵੀ ਆਪਣਾ ਟਾਈਮ ਹੋ ਗਿਆ ਤੇ ਆਪਾਂ ਚੱਲੀਏ ਹੁਣ ਇੱਥੋਂ। ਬਹੁਤ ਵਧੀਆ ਵਿਊ ਸੀ। ਹਾਂਜੀ, ਆਪਾਂ ਹੁਣ ਚੱਲੇ ਆਂਗੇ ਧਰਮਕੋਟ ਵਿਲੇਜ ਨੂੰ। ਕਹਿੰਦੇ ਅੰਗਰੇਜ਼ਾਂ ਦਾ ਪਿੰਡ ਸੁਣੀਦਾ ਉਹ।
ਉਹਨਾਂ ਤੋਂ ਫੜਿਆਗਾ।
ਉੱਚੀ ਆ ਹਵੇਲੀ ਅੰਗਰੇਜ਼ਾਂ ਵੇਲੇ ਦੀ, ਉੱਥੇ ਚੱਲੇ ਆਪਾਂ ਹੁਣ।
ਆਹ ਕਿੱਧਰ ਵਗ ਗਿਆ ਇਹ?
ਇਹ ਪਤਾ ਨਹੀਂ ਰੋਡ ਦਾ ਕੀ ਬਣ ਗਿਆ ਯਾਰ। ਐਂ ਚੱਲ, ਇੱਧਰ ਦਾ ਕੀ ਹੋਣਾ।
ਕਿੱਧਰ ਹਾਂ? ਇੱਧਰ ਕੁਛ ਨਹੀਂ ਹੈਗਾ।
ਮੈਨੂੰ ਲੱਗਦਾ ਧਰਮਕੋਟ ਹੀ ਆ ਗਏ ਆਪਾਂ। ਆ ਗਏ।
ਇੱਧਰ ਜਾਣਾ ਹੋਊ ਆਪਾਂ।
ਕੁਛ ਸਮਝ ਹੀ ਨਹੀਂ ਲੱਗ ਰਹੀ ਵੀ ਕਿੱਥੇ ਆ ਗਏ।
ਉਹਨੂੰ ਪੁੱਛਾ।
ਧਰਮ
ਉਹ ਵੀ ਮਾਰਦੀ ਓਏ।
ਉਹ ਇੱਧਰ ਤਾਂ ਕੋਈ ਗੱਡੀ ਜਾਂਦੀ ਵੀ ਨਹੀਂ।
ਗੱਡੀ ਜਾਊ ਕਿਵੇਂ?
ਉਹ ਉਹਨੂੰ ਸਾਈਡ ਦੇਈਏ ਪਹਿਲਾਂ ਤਾਂ ਯਾਰ, ਉਹ ਉਹਨੂੰ ਟੈਗ।
ਇੱਧਰ ਗੱਡੀ ਆਉਂਦੀ ਆ ਕੋਈ ਮਗਰ?
ਹਾਂ ਹਾਂ, ਆਈ ਜਾਂਦੀ ਆ।
ਜਾਣ ਦੇ ਫਿਰ, ਹਜੇ ਨਾ ਰੁਕੀ।
ਨਹੀਂ ਰੋਕਦਾ।
ਤੇਰੀ ਭੈਣ ਨੂੰ, ਕਿੱਥੇ ਆ ਗਏ?
ਆ ਆਈ ਜਾਂਦੀ ਆ ਆਪਣੇ ਮਾਂ ਇੱਕ। ਉਹ ਆਏ ਕੀ ਹੋ ਗਿਆ?
ਬਸ ਠੀਕ। ਉਹ ਸਾਲਿਆ ਪਲਟ ਪੁਲਟ ਨਾ।
ਗਰਮ ਹੋਊ ਆਪਣੇ ਵਾਲੀ ਗੱਡੀ ਇੱਥੇ।
ਉਹ ਭੈਣ ਦੀ ਆ ਗਿਆ ਵਰਨਾ, ਕਿੱਥੇ ਆ ਗਈ ਓਏ?
ਆ ਇਹਨੂੰ ਲਗਾਉਣੇ ਆ, ਇਹਨੂੰ ਕੈਬ ਜੀ ਆ ਗਏ।
ਇੱਥੇ ਕਿਸੇ ਨੇ ਲੰਘਣਾ।
ਆਹ ਦੇਖੋ, ਦੋਨੀ ਲੰਘ ਜੂ।
ਉਹ ਮੋੜੇ ਤੇ ਚੜਾ।
ਨਾਲੇ ਦੇ ਮਗਰ ਤੁਰੀ ਜਾਵਾਂਗੇ।
ਉਹ ਮੋੜੇ ਤੇ ਲਾਣਾ ਉੱਥੋਂ।
ਬਾਈ ਇੱਧਰ ਛੋਟੀਆਂ ਗੱਡੀਆਂ ਕਾਮਯਾਬ ਆ। ਇਹ ਵੀ ਛੋਟੀਆਂ ਗੱਡੀਆਂ ਜਾਂਦੀਆਂ ਇੱਧਰ।
ਭਾਈ ਪੁੱਛੋ।
आगे गाड़ी जाती है धर्मकोट? ਚਲੋ।
Head north, then turn left.
ਕਿਵੇਂ ਕਰਨਾ ਅੜੀ?
ਚੱਲ ਉਹਦੇ ਪਿੱਛੇ।
ਚੱਲ ਉਹਦੇ ਪਿੱਛੇ।
ਕੀ ਹੋ ਗਿਆ?
ਨਹੀਂ ਦੇਖਦਾ ਮੈਂ।
ਗੱਡੀ ਦੇਖੀ ਜਾਂਦਾ ਆਪਣੀ ਮੂਹਰੋਂ ਉਹ।
ਕਿਉਂ ਓਏ?
ਮੂਹਰੋਂ ਦੇਖ।
ਧਰਮਕੋਟ ਦਿਖਾਉਣ ਦੇ ਮਾਰੇ ਅਸੀਂ ਕਿੰਨੇ ਕਸੂਤੇ ਰਾਹਾਂ ਵੀ ਦੀ ਲੰਘੀ ਜਾਂਦੇ।
ਬੜਾ ਆ ਟਰਾਂਸਫਾਰਮ ਸੜਕ ਤੇ ਤਾਂ ਰੱਖਿਆ।
ਆਹ ਟਰਾਂਸਫਾਰਮ ਹੀ ਸੜਕ ਤੇ ਧਰਿਆ ਪਿਆ ਲੋਕਾਂ ਨੇ। ਤੁਸੀਂ ਐਂ ਦੇਖੋ ਵੀ ਤੁਹਾਡੇ ਕਰਕੇ ਅਸੀਂ ਕਿੱਡੀ ਦੂਰ ਘੁੰਮਦੇ ਫਿਰਦੇ ਆਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਰਾਜੂ ਦੇ ਨੂੰ। ਪਤਾ ਨਹੀਂ ਕਿਹੋ ਜਿਹੇ ਰਾਹ ਨੇ ਯਾਰ ਇੱਧਰ, ਕੁਛ ਸਮਝ ਨਹੀਂ ਲੱਗ ਰਹੀ। ਜਾਣਾ ਕਿੱਧਰ ਆ?
ਆਏ ਚੜੂਗੀ ਇਹ ਤਾਂ।
ਉਹ ਤੇਰੀ ਭੈਣ ਨੂੰ, ਮੈਂ ਕਹਣਾ ਰਹਿਣ ਨਾ ਦਈਏ।
ਰਹਿਣ ਦਿੰਨੇ ਆ।
ਉਹ ਲੰਘਾਤੀ ਉਹਨੇ ਕਿੱਧਰ ਦੀ।
ਇਹਨੂੰ ਜਾਣ ਦੇ, ਇਹਦੇ ਮਗਰ ਹੀ ਜਾਣ ਦੇ। ਇਹ ਛੋਟੀ ਜਿਹੀ
ਮੈਂ ਤਾਂ ਕਹਿਣਾ ਛੱਡੋ ਪਰੇ ਯਾਰ, ਨੁਕਸਾਨ ਨਾ ਕਰ ਲਈ ਕੋਈ ਗੱਡੀ ਦਾ। ਥੱਲੇ ਥੱਲੇ ਲੱਗ ਗਈ ਨਾ ਤੁਲ ਜੂਗੀ ਨਵੀਂ।
ਫਿਰ ਉਹੀ ਤਾਂ ਗੱਲ ਆ। ਦੇਖ ਲੈ ਬਈ। ਹਾਂ, ਇਹ ਕਿਹੜਾ 4x4 ਹੈ?
ਜੇ ਜਾਣਾ
ਰਾਹ ਚੋਂ ਮੁੜਿਆ ਏ ਯਾਰ, ਇਹ ਤਾਂ ਬਹੁਤ ਹੀ ਜ਼ਿਆਦਾ ਖੜਮੀ ਚੜਾਈ ਸੀਗੀ ਤੇ ਆਪਾਂ ਕੈਬ ਕਰਾ ਕੇ ਚੱਲਦੇ ਆਂ।
ਗੱਡੀ ਲੰਗੀ ਨਹੀਂ, ਗੱਡੀ ਨਹੀਂ ਲੰਗੀ।
ਗੱਡੀ ਲੰਘਦੀ ਨਹੀਂ ਹੈਗੀ ਉਧਰ, ਗੱਡੀ ਲੰਬੀ ਆ ਆਪਣੀ। ਇੱਧਰ ਆ ਪਿੱਦੀਆਂ ਹੀ ਗੱਡੀਆਂ ਚੱਲਦੀਆਂ ਨੇ, ਆਲਟੋ ਤੇ ਆਹ K10 ਹੋਰੀ
ਇਹ ਤਾਂ ਹੀ ਕਾਮਯਾਬ ਆ ਬਾਈ ਇੱਧਰ ਇਹ।
ਆ। ਇਹਨਾਂ ਚੋਂ ਆਹ ਲੈ ਚੱਲਦੇ ਆਂ ਆਪਾਂ, ਇਹਨੂੰ ਪੁੱਛ ਲਾਂਗੇ। ਥੱਲੋਂ ਕੈਬ ਕਰਾ ਕੇ ਜਾਵਾਂਗੇ ਆਪਾਂ ਯਾਰ, ਇਹ ਤਾਂ ਖਤਰੇ ਦਾ ਘੁੱਗੂ ਆ ਤੇ ਗੱਡੀ ਰੁਕਦੀ ਵੀ ਮਸਾਂ ਇੱਥੇ ਤਾਂ।
ਹੋਰ ਉਹ ਬ੍ਰੇਕਾਂ ਦੇ ਉੱਤੇ ਹੀ ਬੈਠਾ, ਹੈਂਡ ਵੀ ਫੜ ਰੱਖਿਆ ਮੈਂ ਤਾਂ।
ਆਹ ਹੈਂਡ ਵੀ ਫੜ ਰੱਖਿਆ ਬਾਈ, ਬ੍ਰੇਕਾਂ ਦੇ ਉੱਤੇ ਬੈਠਾ ਸਾਡਾ ਬੰਦਾ। ਆਹ ਦੇਖੋ ਐ ਚੜਾਈ ਆ, ਉੱਤਰ ਉੱਤਰ ਦੇ ਚੜੇ ਕਿਵੇਂ ਹੋਵਾਂਗੇ ਤੁਸੀਂ ਐ ਦੇਖੋ। ਜੇ ਉੱਤਰ ਆਏ ਰਹੇ ਆਪਾਂ ਚੜੇ ਕਿਵੇਂ ਹੋਵਾਂਗੇ? ਬਾਕੀ ਤੁਹਾਡੇ ਕਰਕੇ ਆਪਾਂ ਚੜਾਂਗੇ ਤਾਂ ਕੋਈ ਗੱਲ ਨਹੀਂ, ਕੈਬ ਕਰਾ ਕੇ ਚੱਲਾਂਗੇ।
ਕੈਬ ਕਰਾ ਕੇ ਚੱਲਦੇ ਹੁਣ।
ਤੁਸੀਂ ਰਾਜੂ ਦੇ ਚੈਨਲ ਨੂੰ
ਉਹ ਮੋਟਰਸਾਈਕਲ ਨਾ ਲਈਏ ਰੈਂਟ ਤੇ ਓਏ
ਓਏ ਹਾਂ ਓਏ, ਦੋ ਦੋ ਜਣੇ ਬਹਿ ਜਾਂਗੇ।
ਚੱਲ
ਨਵੀਂ, 500 ਦਾ ਦੇਣੀ ਹੈ, ਮੋਟਰਸਾਈਕਲ ਲੈਣੀ।
ਇੱਥੋਂ ਕਿਵੇਂ ਚੜਾਵਾਂਗੇ, ਸੱਟ ਖਾ ਲਾਂਗੇ ਭਰਾਵਾ।
ਉਹ ਚੜਨਗੇ, ਚੱਕਰ ਨਹੀਂ ਕੋਈ।
ਉਹ ਮੈਂ ਚਲਾਉਂ।
ਤੂੰ ਤਾਂ ਸਟੰਟ ਮੈਨ ਆ, ਮੇਰੀ ਢੂਹੀ ਬਣਾ ਦੇਗਾ।
ਇਹਦੇ ਨਾਲ ਬਹਿ ਜੀ, ਰਾਜੂ ਨਾਲ, ਰਮਾਨ ਮੇਰੇ ਨਾਲ ਬਹਿ ਜੂ।
ਆਹਾ ਓਏ, ਗੱਡੀ ਜੀ ਉੱਤੇ ਗਈ।
ਆਹ ਵੇਖ ਬਾਈ, ਬਹੁਤ ਜ਼ਿਆਦਾ ਭੈੜਾ ਕੰਮ ਆ ਇੱਧਰ ਤਾਂ, ਤੁਸੀਂ ਆ ਸਕਦੇ ਹੋ, ਕੋਈ ਗੱਲ ਨਹੀਂ।
ਆ ਸਕਦੇ ਹੋ। ਆਹ ਲੱਗ ਗਿਆ ਬੰਪਰ ਥੱਲੇ, ਐ ਲੱਗਦਾ ਬਾਈ ਬੰਪਰ ਥੱਲੇ।
ਉਹ ਲੱਗ ਗਿਆ ਥੱਲੇ, ਤਾਂ ਹੀ ਨਹੀਂ ਕੰਮ ਕਰਾਇਆ ਸੀਗਾ ਬਾਈ ਅਸੀਂ, ਗੱਡੀ ਦਾ ਕੰਮ ਨਹੀਂ ਕਰਾ ਲੈਂਦਾ ਮੈਂ।
ਇੱਧਰ ਆ ਕੇ ਇੱਕ ਗੱਲ ਪੱਕੀ ਆ ਵੀ ਬੰਪਰ ਗੱਡੀ ਦਾ ਤੇ ਗੋਲਾ ਗੂਲੇ ਦਾ।
ਹਾਂ, ਕੰਮ ਨਾ ਕਰਾ ਕੇ ਲਿਆਇਓ ਬਾਈ ਗੱਡੀ ਦਾ।
ਹਾਂ,
ਉਹ ਦੇਖੋ ਫੋਟੋ ਕਿੱਥੇ ਖੜ ਕੇ ਕਰਾ ਰਹੀਆਂ ਕੁੜੀਆਂ।
ਸਾਡਾ ਫੌਜੀ ਮੁੰਡਾ ਲਾਂਗਰੀ ਆ ਉੱਥੇ ਵੀ ਇਹ,
ਲਿਆ ਉਰਾ ਲਿਆ ਬਸ।
ਤੇ ਇਹ ਸਾਡਾ ਖਾਣ ਪੀਣ ਦਾ ਪੂਰਾ ਖਿਆਲ ਰੱਖ ਰਿਹਾ। ਤੇ ਉਧਰ ਅਰਮਾਨ ਲਫੈਂਡ ਬਣਿਆ ਹੋਇਆ, ਲਫੈਂਡ ਬਣਿਆ ਹੋਇਆ ਅਰਮਾਨ।
ਭਾਂਡੇ ਮਾਂਜਣ ਲੱਗਾ।
ਠੀਕ ਆ, ਸਮਾਰ ਕੇ ਧੋ, ਸਮਾਰ ਕੇ।
ਓਏ ਮੈਗੀ ਦਾ ਬਣਾਉਣੀ ਆ।
ਇੱਕ ਵਾਰੀ ਹੋਰ ਪਾਣੀ ਮਾਰਦੇ ਮਾੜਾ ਯਾਰ, ਆਪ ਖਾਣੀ ਆ ਆਪਾਂ ਇਹ।
ਆਹੋ ਮਾਰ।
ਪਾਣੀ ਮਾਰਦੇ ਗੱਲਾਂ ਥੱਲੇ ਧਰਦੇ ਭਰਾਵਾ, ਨੂਣ ਮਿਰਚ ਤੇ ਧੋਤਾ ਵੀ ਜਾਊ।
ਓਏ ਤੇ ਨਾ ਮਾਰ ਪਾਣੀ, ਬਸ ਧਰ ਦੇ ਤੇ ਉਰਾ ਲਿਆ ਉਰਾ।
ਤੇ ਇੱਧਰ ਪ੍ਰੀਤ ਸਟੰਟਮੈਨ ਜੀ ਖੜੇ ਸਾਈਡ ਤੇ ਦੇਖ ਰਹੇ ਨੇ, ਸਿੱਖ ਰਿਹਾ ਏ।
ਦੇਖੀ ਜਾਂਦਾ ਵੀ ਕੀ ਲੱਛਣ ਕਰੀ ਜਾਂਦੇ ਨੇ।
ਕਹਿੰਦਾ ਅਗਲੀ ਵਾਰੀ, ਕਹਿੰਦਾ ਫਿਰ ਮੈਂ
ਉਰਾ ਕਰਤਾ ਯਾਰ, ਦੇਖੀ ਕਰਦੀ ਦਾ ਨਹੀਂ।
ਟਮਾਟਰ ਪਾ ਦੇ ਚ, ਜੀਰਾ ਪਾ ਦੇ,
ਟਮਾਟਰ ਹੀ ਪਾਉਣਾ। ਕੱਢੀ ਉਹ ਚੋਂ ਟਮਾਟਰ।
ਬਟਰ ਜਾਂ ਸਾਰੀ ਸਿੱਟ ਦੇ। ਉਹ ਹੋ ਗਿਆ ਤਾਂ ਹੋਰ ਲੈ ਲਾਂਗੇ। ਸਾਰੇ ਹੀ ਪਾ ਦੇ, ਵਿੱਚ ਪਾ ਦੇ, ਸਿੱਟ
ਓਏ ਹਲੀ ਥੋੜੀ ਪਊਗਾ।
ਲੈ। ਹੋਰ ਕਦੋਂ ਪਊ?
ਵਾਹ ਨਹੀਂ ਉਹ ਕੱਢੀ
ਧਰ ਦੇ ਭਰਾਵਾ ਵਿੱਚ ਹੀ।
ਟਮਾਟਰ, ਕੱਢੀ ਇਹ ਚੋਂ।
ਉਹ ਪਹਿਲਾਂ ਪਾਣੀ ਪਾਉਂਦੇ ਹੁੰਦੇ ਇਹ ਚ ਮੈਗੀ।
ਉਹ ਪਹਿਲਾਂ ਤਲਾਂਗੇ ਇਹਨੂੰ ਯਾਰ।
ਓ ਯਾਰ ਅਰਮਾਨ, ਪਾਣੀ ਵਾਲੀ ਖਾਏਗਾ ਤੂੰ?
ਤਲ ਕੇ ਕੱਢੀ ਜਾਂਦੇ ਨੇ।
ਘਰ ਵਾਲਾ ਸਿਸਟਮ ਬੁੜੀਆਂ ਵਾਲਾ ਕਰ ਰੱਖਿਆ ਤੂੰ ਤਾਂ। ਇੱਥੇ ਪ੍ਰੋਫੈਸ਼ਨਲ ਸ਼ੈਫ ਆਏ ਹੋਏ ਨੇ।
ਆਲੂ ਕਿਹੜੇ ਨੇ ਪਵਾਏ ਤੀ ਚ? ਆਲੂ ਕਿਹੜੇ ਨੇ ਪਵਾਏ ਤੀ?
ਆਓ ਲੈ, ਆਲੂ ਕੱਟ ਰਹੇ ਆ ਜੀ।
ਆਹ ਦੇਖ ਆਲੂ ਵੀ ਪਾਵਾਂਗੇ ਚ।
ਓਏ ਆਲੂ
ਕੜੀ ਕਰ ਲੋ। ਓਏ ਬੇਸਣ ਹੈਗਾ ਸੀ ਆਪਣੇ ਕੋਲੇ।
ਉਹ ਛੱਡਤਾ।
ਇਹ ਆਪਾਂ ਖੜੇ ਆਂਗੇ, ਕਿਹੜੀ ਚਰਚ ਆ ਇਹ? Saint John Church.
John.
ਹਾਂ, ਵਾਦੀਆਂ ਕੇ ਵਿਚਾਲੇ ਪਹਾੜ ਜਮਾ ਗੁੰਮ ਹੋ ਗਏ, ਬੱਦਲ ਹੀ ਬੱਦਲ ਨੇ।
ਨਹੀਂ ਵੈਸੇ ਭਰਾਵਾ।
ਕੋਲੇ ਬੈਠਾ ਬੱਦਲ ਹੀ ਗੱਜੀ ਜਾਂਦਾ।
ਮੀਂਹ ਆ ਰਿਹਾ ਗਾਇਸ, ਮੀਂਹ ਅੱਜ ਬੱਦਲ ਤੋਂ।
गाइस बद्दल के पास ही बैठे हैं, बद्दल हमारे पास ही बैठा गरज रहा है और हमें खाने दे रहा है।
ਆ ਬੈਠਾ ਬੱਦਲ, ਇਹਨੂੰ ਕਿਹਾ ਵੀ ਮੀਂਹ ਪਾ ਦੇ, ਇਹਨੇ ਪਾ ਉਹ।
ਮੈਕਲੋਡਗੰਜ ਤੋਂ ਵਾਪਸੀ ਆਪਣੀ, ਤੇ ਆਪਾਂ ਉਹ ਉੱਪਰੋਂ ਆਏ ਆ, ਉਹ ਆ ਸਾਹਮਣੇ ਮੈਕਲੋਡਗੰਜ ਜਿੱਥੋਂ ਆਪਾਂ ਆਏ ਆ। ਹੁਣ ਆਪਾਂ ਚੱਲੇ ਆਂਗੇ ਡਲਹੌਜੀ ਨੂੰ, ਫਿਰ ਡਲਹੌਜੀ ਤੋਂ ਪਠਾਨਕੋਟ, ਫਿਰ ਅੰਮ੍ਰਿਤਸਰ ਮੱਥਾ ਟੇਕ ਕੇ ਬਾਬੇ ਦੇ, ਫਿਰ ਘਰੋਂ ਘਰੀ।
ਘਰੇ ਤਾਂ ਅਸੀਂ ਜਾਵਾਂਗੇ, ਤੂੰ ਤਾਂ
ਘਰੇ ਇਹ ਜਾਣਗੇ, ਮੈਂ ਤਾਂ ਆਪਦੇ ਡਿਊਟੀ ਤੇ ਜਾਊਂ,
ਰਾਹ 'ਚ ਰੱਖਣਗੇ ਸਾਨੂੰ।
ਮੈਨੂੰ ਰਾਹ 'ਚ ਹੀ ਛੱਡ ਜਾਣਗੇ। ਉਹ ਦੇਖ ਕਿੱਡੀ ਉੱਚੀ ਆ ਉਹ ਜਿੱਥੋਂ ਆਏ ਆਪਾਂ। ਸੜਕਾਂ ਕੋਈ ਬਹੁਤੀਆਂ ਚੰਗੀਆਂ ਨਹੀਂ।
ਡੰਡੇ ਦੋ ਸੱਟ ਗਈ ਗੱਡੀ, ਗਰਮ ਵਾਲੀ ਸੂਈ ਵਾਲੇ ਦੋ ਹੀ ਰਹਿ ਗਏ।
ਠੰਡ ਸੀ ਨਾ ਇੱਧਰ,
ਤਵੀ ਸੀ ਇੱਕ ਢਲਾਣ ਸੀਗੀ।
ਬਾਕੀ ਮਾਤਾ ਰਾਣੀ ਦੀ ਕਿਰਪਾ।
ਹਾਂ, ਕੱਲ ਬਾਈ ਇੱਕ ਗੱਲ ਹੈਗੀ ਆ, ਜਦੋਂ ਦਾ ਮੱਥਾ ਟੇਕਿਆ ਗੱਡੀ ਨਹੀਂ ਗਰਮ ਹੋਈ, ਉਦੋਂ ਪਹਿਲਾਂ 4-5 ਵਾਰੀ ਹੋ ਗਈ ਹੈਂ।
ਹਾਂ, ਸਹੀ ਗੱਲ ਆ। ਸਪੈਸ਼ਲ ਮੁੜ ਕੇ ਜਾ ਕੇ ਮੱਥਾ ਟੇਕ ਕੇ ਆਏ ਸੀਗੇ ਅਸੀਂ।
ਹਾਂ,
ਉਹ ਸੀ ਸਾਹਮਣੇ ਮੈਕਲੋਡਗੰਜ ਬਈ, ਬਹੁਤ ਸੋਹਣਾ ਸ਼ਹਿਰ ਆ।
ਬੜੇ ਨਜ਼ਾਰੇ ਹੁੰਦੇ ਮੈਕਲੋਡਗੰਜ, ਸੋਹਣਾ ਯਾਰ ਹਨਾ, ਬਹੁਤ ਸੋਹਣਾ ਯਾਰ।
ਬਹੁਤ ਸੋਹਣਾ। ਹਾਂਜੀ ਬਾਈ, ਆਪਾਂ ਪਹੁੰਚ ਚੁੱਕੇ ਹਾਂ ਗਰੇਲ ਡਿਸਟ੍ਰਿਕਟ ਉਹ ਚ ਪਿੰਡ ਚ। ਇੱਥੇ ਬਹੁਤ ਵਧੀਆ ਵਿਊ ਪੁਆਇੰਟ ਮਿਲਿਆ ਆਪਾਂ ਨੂੰ। ਮੁੰਡੇ ਕਹਿੰਦੇ ਖੜ ਕੇ ਫੋਟੋਆਂ ਫੋਟੋਆਂ ਖਿੱਚਣੀਆਂ, ਨਾਲੇ ਦੇਖ ਕੇ ਆਉਣਾ ਪਾਣੀ ਚੱਲਦਾ, ਜਵਾਕਾਂ ਨਾਲ ਗੱਲਾਂ ਬਾਤਾਂ ਕਰਦੇ ਹੋਏ।
डलहौजी होके जाएंगे तो 135 किलोमीटर पड़ेगा चंबा।
ਫੇਰ ਸਾਈਡ ਮਿਲਦੀ ਹੈਗੀ। ਦੇਖੋ ਮਿੱਤਰੋ
ਲੈਂਡ ਸਲਾਈਡਿੰਗ ਦਾ ਮਾਹੌਲ ਪੂਰਾ ਜੀ, ਪੱਥਰ ਗਿਰਦੇ ਰਹਿੰਦੇ ਇੱਥੋਂ।
ਕਿਵੇਂ ਪਹਾੜ ਪਾਟੇ ਪਏ ਨੇ, ਪਹਾੜ ਗੱਡੀਆਂ ਨੇ।
ਇਹਨਾਂ ਨੇ ਬੋਰਡ ਵੀ ਲਾਏ ਪਏ ਆ, ਕਹਿੰਦੇ ਸਾਵਧਾਨ ਰਹੋ।
ਤੁਹਾਨੂੰ ਬਾਹਰ ਨਿਕਲ ਕੇ ਦਿਖਾਉਣਾ ਮੌਸਮ ਮਿੱਤਰੋ।
ਇੱਧਰ ਮੌਸਮ ਪੂਰਾ ਘੈਂਟ, ਪੌੜੀ ਨੁਮਾ ਖੇਤੀ ਹੋਈ ਜਾਂਦੀ ਹੈ।
ਮੀਂਹਾਂ ਕਰਕੇ ਸਾਰੇ ਹੀ ਪਹਿਲੇ ਬਹੁਤ ਸੁੰਦਰ ਹੈ।
ਇੱਧਰ ਪੱਥਰ ਹੀ ਡਿੱਗੀ ਜਾਂਦੇ ਆ।
ਲਓ ਮਿੱਤਰੋ, ਹੁਣ ਮੈਂ ਬਾਹਰ ਨਿਕਲੂੰਗਾ।
ਇੱਧਰ ਲਿੱਚ ਚੜ ਰਹੀ ਆ, ਬੰਦਾ ਬਾਹਰ ਫਿਰਦਾ।
ਚਲ ਆ ਗਿਆ ਪਿੰਡ ਦਾ, ਸ਼ੁਕਰ ਆ।
ਇੱਧਰ ਸੜਕਾਂ ਬਣਾਉਣ ਦਾ ਕੰਮ ਪੂਰੇ ਵੱਡੇ ਪੱਧਰ ਤੇ ਚੱਲ ਰਿਹਾ।
BRO ਇੱਧਰ
BRO ਸੜਕਾਂ ਬਣਾਉਂਦੀ ਹੈ ਇੱਧਰ, ਬਾਰਡਰ ਰੋਡ ਆਰਗੇਨਾਈਜੇਸ਼ਨ।
ਰੋ ਰੋ
ਵਿੱਚ ਬੰਦੇ ਨੂੰ ਬਰੋ ਕਹਿੰਦੇ ਨੇ। ਇੱਧਰ ਝੋਨਾ ਝੋਨਾ, ਮਾਹੌਲ ਪੂਰਾ ਖੇਤੀ ਵਾਲਾ ਮਾਹੌਲ ਆ ਇੱਧਰ ਵੀ ਪੂਰਾ। ਆਹ ਦੇਖੋ।
ਆ ਤਾਂ ਐ ਲੱਗਦਾ ਜਿਵੇਂ ਨਿਆਈ ਜਾ ਕੇ ਹੁੰਦੇ ਆ।
ਹਾਂ, ਪਿੰਡ ਦੀ ਫਿਰਨੀ ਉੱਤੋਂ ਦੀ ਗੇੜਾ ਦੇਈ ਜਾਂਦੇ ਆਪਾਂ ਹੁਣ ਇੱਧਰ।
ਹੈਂ? ਗ੍ਰੈਡ ਆ ਗਿਆ, ਗ੍ਰੈਡ।
ਇੱਧਰ ਗ੍ਰੈਡ ਆ ਗਿਆ, ਆ ਗਈ ਕਹਤਾ ਸੀ।
ਹੈਂ?
ਗ੍ਰੈਡ ਆ ਗਈ ਕਹਤਾ ਸੀ।
ਅੱਛਾ, ਆ ਗਈ, ਗ੍ਰੈਡ ਆ ਗਈ, ਲਾਈਟ ਆ ਗਈ ਹੈ ਬੰਦੇ।
ਇਹਨਾਂ ਨੇ ਨਿਆਈ ਚ ਹੀ ਆਪਦੇ ਝੋਨਾ ਝੂਨਾ ਲਾਇਆ ਹੋਇਆ ਸਾਰਾ ਕੋਲੇ ਕੋਲੇ ਘਰ ਦੇ। ਦੂਰ ਕਹਿੰਦੇ ਕੋਈ ਵੱਢ ਕੇ ਲੈ ਜਾਂਦਾ ਫਿਰ ਦੂਆ ਦਾ। ਪਿੰਡ ਦੀ ਫਿਰਨੀ ਹੈ।
ਆ ਸਾਰਾ ਰਸਤਾ ਜਦੋਂ ਪਿੱਛੇ ਹੜ੍ਹ ਆਏ ਨੇ, ਮੀਂਹ ਪਿਆ ਬਾਹਲਾ ਜ਼ਿਆਦਾ, ਉਹਨਾਂ ਨੇ ਤੋੜਿਆ ਹੋਇਆ ਇਹ। ਘੱਟੋ ਘੱਟ ਸਾਨੂੰ ਹੋ ਗਏ 10 ਕਿਲੋਮੀਟਰ ਬਾਟ ਅਸੀਂ ਇੱਦਾਂ ਹੀ ਆਏ ਆ। ਪਹਾੜ ਟੁੱਟੇ ਪਏ ਨੇ ਸਾਰੇ, ਗੱਡੀ 20 ਤੋਂ ਵੱਧ ਨਹੀਂ ਤੁਰਦੀ ਇੱਥੇ। ਆ ਸਾਰਾ ਪਾਣੀ ਇੱਥੋਂ ਦਾ ਇਹਨੇ ਡੁਬੋਇਆ ਪੰਜਾਬ ਨੂੰ। ਇੱਥੋਂ ਇਕੱਠਾ ਹੋ ਹੋ ਕੇ ਪਾਣੀ ਜਿਹੜਾ ਪੰਜਾਬ 'ਚ ਜਾਂਦਾ। ਜਮਾਂ ਜੀ ਅੱਕ ਗਏ, ਜੀ ਕਰਦਾ ਵੀ ਗੱਡੀ ਇੱਥੇ ਹੀ ਖੜਾ ਕੇ ਸੌਂ ਜਾਈਏ ਰਾਹ 'ਚ ਟੈਂਟ ਲਾ ਕੇ ਕਿਤੇ, ਪਰ ਡਰ ਜਾ ਲੱਗੀ ਜਾਂਦਾ ਵੀ ਉੱਤੇ ਨਾ ਡਿੱਗ ਪਵੇ ਕੋਈ ਪਹਾੜ।
ਪਹੁੰਚ ਗਏ ਜੀ ਡਲਹੌਜੀ। ਇਹ ਆ ਡਲਹੌਜੀ ਸ਼ਹਿਰ ਦਾ ਝਾਕਾ ਵਾਕਾ। ਤੇ ਹੁਣ ਆਪਾਂ ਜਾ ਰਹੇ ਹਾਂ ਡਲਹੌਜੀ ਮਾਲ ਰੋਡ ਤੇ। ਬਸ ਇੱਥੇ ਗੇੜੇ ਗੂੜੇ ਦੇ ਕੇ ਫਿਰ ਅੰਮ੍ਰਿਤਸਰ ਨੂੰ, ਫਿਰ ਉੱਥੇ ਮੱਥਾ ਟੇਕ ਕੇ ਫਿਰ ਬਠਿੰਡੇ ਨੂੰ, ਫਿਰ ਯਾਰ ਹੋਰੀ ਡਿਊਟੀ ਤੇ, ਤੇ ਜਾਣਗੇ ਪਿੰਡ ਨੂੰ। ਇਹ ਜੀ ਮਾਲ ਰੋਡ ਡਲਹੌਜੀ ਦਾ।
ਲੈ ਲਓ ਉੱਥੋਂ ਕੋਟ ਫੂਡ ਕੋਈ।
ਸਟਰੀਟ ਫੂਡ ਟਰਾਈ ਕਰਾਂਗੇ ਹੁਣ ਅਸੀਂ ਇੱਥੋਂ।
Street food, good food. ਬੋਲਣ ਦੀ ਕਾਪੀ ਪਈ ਇੱਥੇ।
ਵਧੀਆ ਮੈਡਮ, ਗੁੱਡ ਜੋਬ। ਕੋਟੀ ਲੈ ਲਓ ਓਏ, ਠੰਡ ਹੋ ਗਈ।
ਚਾਹੇ ਨੇ ਖਰਗੋਸ਼ ਤੇ ਸੱਚੀ ਮੁੱਚੀ।
ਇਹਨੂੰ ਲਿੱਚ ਚੜ੍ਹਦੀ ਹੈ ਜੀ। ਚਲੋ ਜੀ, ਆਹ ਗਾਂਧੀ ਬਾਈ ਟੱਕਰ ਗਿਆ ਆਪਾਂ ਨੂੰ।
ਮੂਹਰੇ ਰਹਿੰਦਾ ਇਹ।
ਕਹਿੰਦਾ ਗਾਂਧੀ ਕਿੱਥੇ ਆ? ਕਹਿੰਦਾ ਆ ਖੜਾ, ਆ ਜਾਓ।
ਉਰੋਂ ਦਾ ਗਾਂਧੀ ਉਹ ਕਹਿੰਦੇ।
ਇਹ ਮਹਾਤਮਾ ਗਾ ਉਹ, ਇਹਦਾ ਜਨਮ ਦਿਨ ਆਉਣ ਵਾਲਾ ਓਏ ਪਰਸੋਂ।
2 ਅਕਤੂਬਰ
ਹੈਪੀ ਬਰਥਡੇ ਗਾਂਧੀ।
ਪੰਚਕੂਲਾ, ਉਹ ਇੱਧਰ ਪੰਚਕੂਲਾ।
ਪੰਚਕੂਲਾ ਨਹੀਂ, ਹੈਪੀ ਬਰਥਡੇ ਟੂ you ਕਰੋ, ਪਰਸੋਂ ਜਨਮ ਦਿਨ।
ਹੈਪੀ ਬਰਥਡੇ ਇਨ ਐਡਵਾਂਸ ਗਾਂਧੀ। ਲੈ ਵੀ ਮਿੱਤਰੋ, ਆਈ ਲਵ ਡਲਹੌਜੀ। ਲਾਲੇ ਡੇਰੇ ਸਮਾਨ ਜਿਹਾ ਖਰੀਦਣ ਵਾਲਾ ਰਹਿੰਦਾ ਸੀ, ਖਰੀਦ ਕੇ ਲਿਆ ਕੇ ਮਾਲ ਰੋਡ ਤੋਂ। ਤੇ ਮੁੰਡੇ ਲੱਗੇ ਆ ਹੁਣ ਬ੍ਰੈਡ ਆਮਲੇਟ ਬਣਾਉਣ। ਇਹ ਸੈਂਟਰ ਆ ਗਿਆ ਡਲਹੌਜੀ ਦਾ। ਉਹ ਸਾਹਮਣੇ ਚਰਚ, ਇੱਧਰ ਮਾਲ ਰੋਡ ਨੂੰ ਜਾਂਦੀ ਹੈ ਸੜਕ ਆ ਜਾਏ, ਇੱਧਰ ਥੱਲੇ ਰਾਮਲੀਲਾ ਚੱਲੀ ਜਾਂਦੀ ਆ, ਉਹ ਵੀ ਦੇਖਿਆ ਏ। ਤੇ ਹੁਣ ਬਸ ਖਾਣਾ ਪੀਣੀ। ਆਹ ਬੰਦਾ ਬਾਈ ਫੋਨ ਚੋਂ ਹੀ ਨਿਕਲਦਾ।
Yeah, baby, go prison man. Yeah, yeah. Yeah.
ਆਹ ਬੰਦਾ ਵਧੀਆ ਯਾਰ ਸਾਡਾ, ਠੀਕ ਆ, ਊਂ ਤਾਂ ਬੰਦਾ ਫੁੱਦੂ ਹੀ ਆ ਇਹ, ਪਰ ਖਾਣ ਪੀਣ ਦੇ ਮੌਕੇ ਤੇ ਚੀਜ਼ ਬਣਾ ਲੈਂਦਾ।